ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅਸੀਂ ਸਾਰੇ ਠੀਕ ਹਾਂ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਰੱਖਣ। ਲਓ ਜੀ, ਇੱਥੇ ਦੁਪਹਿਰ ਦਾ ਟਾਈਮ, ਆਪਾਂ ਬਲੌਗ ਸਟਾਰਟ ਕਰ ਲਿਆ ਤੇ ਇੱਥੇ ਆਪਣਾ ਮੈਂ ਜਿਹੜਾ ਤੁਹਾਨੂੰ ਪਹਿਲਾਂ ਵੀਡੀਓ ਦੇ ਵਿੱਚ ਸੂਟ ਦਿਖਾਏ ਸੀ ਆਪਣੇ, ਇੱਕ ਜੋ ਕਿ ਮੈਂ ਪਹਿਨਿਆ ਹੋਇਆ, ਇੱਕ ਇਹ ਤੇ ਤੈਅ ਕਰਕੇ ਰੱਖ ਰਹੀ ਸੀਗੀ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਦਿਖਾਉਣਾ ਤੁਹਾਨੂੰ ਮੌਸਮ ਥੋੜ੍ਹਾ ਜਿਹਾ। ਅੱਜ ਬਹੁਤ ਜ਼ਿਆਦਾ ਗਰਮਾਹਟ ਵਾਲਾ, ਬਹੁਤ ਜ਼ਿਆਦਾ ਗਰਮੀ ਸੀਗੀ ਅੱਜ, ਪਰ ਵਿੱਚ ਵਿੱਚ ਬੱਦਲ ਵੀ ਹੋ ਰਹੇ ਸੀ। ਬਾਰਿਸ਼ ਦਿਨ 'ਚ ਨਹੀਂ ਹੋਈ, ਰਾਤ ਹੋਈ ਸੀਗੀ। ਲਓ ਜੀ, ਉਸ ਤੋਂ ਬਾਅਦ ਆ ਗਈ ਸੀਗੀ ਕਿਚਨ 'ਚ। ਇੱਥੇ ਲੱਗੀ ਮੈਂ ਚਾਹ ਬਣਾਉਣ ਤੇ ਚਾਹ ਪੀ ਕੇ ਅੱਜ ਤੁਹਾਡੇ ਨਾਲ ਆਪਣੀਆਂ ਅਸੀਂ ਪੁਰਾਣੀਆਂ ਯਾਦਾਂ ਸ਼ੇਅਰ ਕਰਾਂਗੇ। ਉਹ ਤੁਹਾਨੂੰ ਅੱਗੇ ਦੱਸੂਗੀ ਮੈਂ ਕਿਵੇਂ, ਕਿਉਂਕਿ ਦੇਖੋ ਹੁਣ ਕਲੇਰ ਸਾਹਿਬ ਵੀ ਘਰ ਬੈਠੇ ਨੇ ਵਿਹਲੇ, ਉਹਨਾਂ ਦਾ ਵੀ ਮਨ ਨਹੀਂ ਲੱਗ ਰਿਹਾ ਹੈਗਾ, ਤਾਂ ਕਰਕੇ ਆਪਾਂ ਥੋੜ੍ਹਾ ਜਿਹਾ ਅੱਜ ਵੀਡੀਓ ਨੂੰ ਥੋੜ੍ਹਾ ਜਿਹਾ ਕੰਟੈਂਟ ਆ ਜਿਹੜਾ ਚੇਂਜ ਕਰ ਦਾਂਗੇ। ਚਲੋ ਤੁਹਾਨੂੰ ਵੀ ਵਧੀਆ ਲੱਗੂਗਾ, ਹੈ ਨਾ। ਵੈਸੇ ਇੱਕ ਵੀਡੀਓ ਪਹਿਲਾਂ ਸ਼ੇਅਰ ਕੀਤੀ ਹੋਈ ਹੈ ਮੈਂ ਉਸ ਤਰ੍ਹਾਂ, ਪਰ ਅੱਜ ਆਪਾਂ ਦੁਬਾਰਾ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਤੇ ਤੁਹਾਨੂੰ ਵੀ ਵਧੀਆ ਲੱਗੂ ਜੀ। ਤੇ ਬਾਕੀ ਚਲੋ ਅਸੀਂ ਵੀ ਆਪਣੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਨੇ ਉਹ ਤਾਜ਼ੀਆਂ ਕਰ ਲਵਾਂਗੇ, ਹੈ ਨਾ। ਚਲੋ ਜੀ, ਫਿਰ ਚਾਹ ਪੀ ਕੇ ਮਿਲਦੇ ਹਾਂ ਹੁਣ ਤੁਹਾਨੂੰ ਤੇ ਚੱਲਦੇ ਹਾਂ ਆਪਾਂ ਰੂਮ ਦੇ ਵਿੱਚ। ਪਹਿਲਾਂ ਆਪਾਂ ਚਾਹ ਬਣਾ ਲਈਏ। sat sri akal ji, Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਹਾਂ ਜੀ। I hope ਤੁਸੀਂ ਸਾਰੇ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਇੱਥੇ ਦੁਪਹਿਰ ਦਾ ਟਾਈਮ ਆ, ਆਪਾਂ ਬਣਾਈਏ ਚਾਹ, ਰੱਖੀ ਹੋਈ ਹੈ ਬਣਨ ਲਈ। ਤੇ ਅੱਜ ਮੈਂ ਪਾਇਆ ਨਿਊ ਸੂਟ। ਦੇਖੋ, ਇੱਕ ਵੀਡੀਓ the and ਕਰਤਾ ਸੀ, ਦੂਜਾ ਜਿਹੜਾ ਆਪਾਂ ਸਟਾਰਟ ਕਰਤਾ। ਕਾਟਨ ਦਾ ਹੀ ਹੈਗਾ ਫੈਬਰਿਕ ਤੇ ਘਰ ਲਈ ਬਣਾਇਆ, ਘਰ ਪਾਉਣ ਲਈ। ਵੈਸੇ ਹੁਣ ਆ ਜਿਹੜੇ ਦੋ ਤਿੰਨ ਮਹੀਨੇ ਨੇ ਇੱਥੇ ਘਸੇ ਘਸੇ ਜਿਹੇ ਕੱਪੜੇ ਵਧੀਆ ਲੱਗਣਗੇ। ਜਿਹੜੇ ਨਿਊ ਸੂਟ ਨੇ ਉਹ ਥੋੜੇ ਜਿਹੇ ਹਜੇ ਜ਼ਿਆਦਾ ਪਿੰਡੇ ਨੂੰ ਉਹ ਕਰਦੇ ਨੇ, ਹਨਾ, ਮਤਲਬ ਕਿ ਸਕਿਨ ਨੂੰ ਜ਼ਿਆਦਾ ਜਦੋਂ ਮਤਲਬ ਬਸ ਮੇਰੇ ਤੋਂ ਪਾਏ ਨਹੀਂ ਜਾਂਦੇ, ਮੇਨ ਰੀਜ਼ਨ ਨਾ ਇਹ ਹੈਗਾ। ਮੇਰੇ ਤੋਂ ਨਾ ਜ਼ਿਆਦਾ ਜਿਹੜਾ ਨਵਾਂ ਕੱਪੜਾ ਹੁੰਦਾ, ਉਹ ਜਦੋਂ ਥੋੜਾ ਜਿਹਾ ਦੋ ਚਾਰ ਧੋਆਂ ਪੈ ਜਾਂਦੀਆਂ ਨੇ ਫਿਰ ਪੈਂਦਾ ਗਾ। ਇਹ ਸੌਫਟ ਆ ਬਿਲਕੁਲ, ਪੈ ਵੀ ਸਕਦਾ, ਪਰ ਉਹੀ ਚੀਜ਼ ਆ ਇਹਦੇ ਵੀ ਜਿਹੜੇ ਦੋ ਤਿੰਨ ਮਹੀਨੇ ਨੇਗੇ ਹਨਾ, ਇਹ ਜ਼ਿਆਦਾ ਨਵੀਂ ਜਿਹੀ ਵਾਲੇ ਹੋ ਗਏ ਹਨਾ ਹੁਣ। ਤੇ ਇਹਦੇ ਵਿੱਚ ਤਾਂ ਇਹ ਪਤਲੇ ਜਿਹੇ ਘਸੇ ਘਸੇ ਜਿਹੇ ਕੱਪੜੇ ਵਧੀਆ ਲੱਗਦੇ ਨੇ, ਉਹ ਆਪਣੇ ਕੋਲ ਕਾਫੀ ਨੇ ਜੀ। ਪਰ ਇਹ ਕਾਫੀ ਸੂਟ ਸਟਿਚ ਕਰਾਏ ਨੇ, ਇੱਕ ਦੋ ਤੋਂ ਵਿੱਚੋਂ ਖਰਾਬ ਹੀ ਨਿਕਲ ਗਏ, ਇੱਥੋਂ ਕਰਵਾਏ ਸੀ ਜਿਹੜੇ। ਚਲੋ ਜੀ, ਚਾਹ ਪੀ ਕੇ ਅੱਜ ਨਾ ਆਪਾਂ ਆਪਣੇ ਪੁਰਾਣੀਆਂ ਦਾ ਯਾਦਾਂ ਨੇ ਜਿਹੜੀਆਂ ਉਹ ਤਾਜ਼ਾ ਕਰਾਂਗੇ। ਅੱਜ ਮਨ ਕਰ ਰਿਹਾ ਹੈਗਾ ਵੀ ਆਪਣੀ ਪੁਰਾਣੀ ਐਲਬਮ, ਕਾਫੀ ਐਲਬਮਾਂ ਨੇ ਸਾਡੇ ਕੋਲ, ਤਿੰਨ ਚਾਰ ਨੇਗੀਆਂ, ਵੀ ਉਹ ਦੇਖੀਏ ਕੱਢ ਕੇ ਹਨਾ ਬਹਿ ਕੇ। ਮਨ ਕਰ ਰਿਹਾ ਸੀ, ਥੋੜਾ ਟਾਈਮ ਫ੍ਰੀ ਵੀ ਸੀਗੇ, ਤੇ ਬਸ ਚਾਹ ਪੀ ਕੇ ਉਸ ਤੋਂ ਬਾਅਦ ਦੇਖਦੇ ਕਲੇਰ ਸਾਹਿਬ ਲਈ ਚਨੇ ਚੁਨੇ ਉਬਾਲ ਲਏ ਨੇ। ਇੱਕ ਭੈਣ ਦਾ ਮੈਨੂੰ ਕਮੈਂਟ ਵੀ ਆਇਆ ਸੀ, ਉਹ ਕਹਿੰਦੇ ਸੀ ਵੀ ਜਿਹੜਾ ਚਨਿਆਂ ਵਾਲਾ ਸੂਪ ਆ ਉਹ ਤੁਸੀਂ ਵੀ ਲੈ ਲਿਆ ਕਰੋ ਹਨਾ, ਬਹੁਤ ਜ਼ਿਆਦਾ ਵਧੀਆ ਲੱਗਦਾ ਜਦੋਂ ਤੁਸੀਂ ਇਸ ਤਰ੍ਹਾਂ ਮੇਰੀ ਫਿਕਰ ਕਰਦੇ ਹੋ ਹਨਾ, ਮੈਨੂੰ ਕਹਿੰਦੇ ਹੋ ਸਪੈਸ਼ਲੀ ਵੀ ਦੀਦੀ ਤੁਸੀਂ ਆਹ ਖਾਇਆ ਕਰੋ ਹਨਾ, ਮੈਨੂੰ ਬਹੁਤ ਵਧੀਆ ਲੱਗਦਾ। ਤੇ ਬਹੁਤ ਬਹੁਤ ਧੰਨਵਾਦ ਆ ਤੁਹਾਡਾ ਸਾਰੀਆਂ ਮੇਰੀਆਂ ਭੈਣਾਂ ਦਾ, ਇੰਨਾ ਤੁਸੀਂ ਮਤਲਬ ਕਿ ਵਧੀਆ ਵਧੀਆ ਕਮੈਂਟ ਕਰਦੇ, ਇੰਨਾ ਮੇਰਾ ਧਿਆਨ ਰੱਖ ਰਹੇ ਹੋ, ਦੇਖ ਰਹੇ ਹੋ, ਮੈਨੂੰ ਬਹੁਤ ਵਧੀਆ ਲੱਗਦਾ ਵੀ ਤੁਸੀਂ ਮਤਲਬ ਕਿ ਆਪ। ਮੈਂ ਉਸ ਦਿਨ ਨਾ ਬੱਚਿਆਂ ਨੂੰ ਵੀ ਦੇ ਦਿੱਤਾ ਸੀ ਸੂਪ, ਕਲੇਰ ਸਾਹਿਬ ਨੂੰ ਵੀ, ਪਰ ਮੈਂ ਆਪ ਨਹੀਂ ਲਿਆ ਸੀ, ਤਾਂ ਕਰਕੇ ਉਹ ਫਿਰ ਭੈਣ ਨੇ ਵੀ ਕਿਹਾ, ਕਹਿੰਦੇ ਤੁਸੀਂ ਵੀ ਲੈ ਲਿਆ ਕਰੋ, ਬਹੁਤ ਵਧੀਆ ਲੱਗਿਆ। ਚਲੋ ਜੀ, ਚਾਹ ਉਬਲ ਕੇ ਇਹਦੇ ਵਿੱਚ ਪਾਉਣੇ ਹੁਣ ਦੁੱਧ, ਉਸ ਤੋਂ ਬਾਅਦ ਬੈਠ ਕੇ ਚਾਹ ਪੀਵਾਂਗੇ ਤੇ ਇੰਜੋਏ ਕਰਾਂਗੇ ਨਾਲ ਆਪਾਂ ਚਾਹ ਪੀਣ ਤੋਂ ਬਾਅਦ ਹੀ, ਕਿਉਂਕਿ ਹਜੇ ਕੱਢੀਆਂ ਵੀ ਨਹੀਂ ਹੈਗੀਆਂ ਐਲਬਮਸ ਵਗੈਰਾ ਨੇ ਜਿਹੜੀਆਂ, ਉਹ ਕੱਢਣੀਆਂ ਨੇ ਹਜੇ, ਉਹ ਬੈੱਡ ਵਿੱਚ ਰੱਖੀਆਂ ਹੋਈਆਂ ਨੇ, ਉਹਨਾਂ ਨੂੰ ਵੀ ਕੱਢੂੰਗੀ। ਪਹਿਲਾਂ ਬੈਠ ਕੇ ਚਾਹ ਪੀਵਾਂਗੇ, ਕਿਉਂਕਿ ਫਿਰ ਇੱਥੇ ਟਾਈਮ ਹੈ ਜਿਹੜਾ ਦੋ ਦਾ ਹੈਗਾ, ਫਿਰ ਕਲੇਰ ਸਾਹਿਬ ਲਈ ਚਨੇ ਵਗੈਰਾ ਦਾ ਸੂਪ ਜਿਹੜਾ ਉਹ ਬਣਾਵਾਂਗੇ ਆਪਾਂ ਹਨਾ। ਲਓ ਜੀ, ਇੱਕ ਐਲਬਮ ਆਪਾਂ ਨੂੰ ਮਿਲ ਗਈ, ਬਾਕੀਆਂ ਦਾ ਪਤਾ ਨਹੀਂ ਕਿੱਥੇ ਨੇ, ਉਹ ਲੱਭਣੀਆਂ ਪੈਣਗੀਆਂ, ਪਰ ਇਹੀ ਦੇਖਣ ਲੱਗੇ ਆਪਾਂ ਨੂੰ ਕਾਫੀ ਟਾਈਮ ਲੱਗ ਜਾਣਾ। ਪਹਿਲਾਂ ਇਹੀ ਦੇਖਦੇ ਆਪਾਂ, ਕਿਉਂਕਿ ਇਹ ਬਾਅਦ ਵਾਲੀ ਹੋਈ ਹੈ ਹਨਾ ਇਹ। ਤੇ ਦੇਖਦਾ ਵੀ ਕਿੰਨੇ ਟਾਈਮ ਬਾਅਦ ਦੇਖ ਰਹੇ ਹਾਂ। ਚਲੋ ਦਿਖਾਉਣੇ ਤੁਹਾਨੂੰ ਵੀ, ਕਰਦੇ ਆਪਣੇ ਪੁਰਾਣੀਆਂ ਯਾਦਾਂ ਤਾਜ਼ੀਆਂ। ਸਭ ਤੋਂ ਪਹਿਲਾਂ ਦਿਖਾ ਰਿਹਾ ਆਪਾਂ ਤੁਹਾਨੂੰ ਪਾਪਾ ਜੀ ਦੀ ਬੈਂਕ ਦੀ ਰਿਟਾਇਰਮੈਂਟ ਸੀ ਉਦੋਂ ਦੀ ਪਿੱਕ ਆ ਇਹ। ਆਹ ਦੇਖੋ, ਆਹ ਸੀਗੇ ਸਾਡੇ ਪਾਪਾ ਜੀ ਆਹ ਵਾਲੇ। ਤੇ ਇੱਥੇ ਵੀ ਦੇਖੋ, ਅੱਗੇ ਚਲੋ, ਆਹ ਦੇਖੋ, ਇਹ ਸਾਰੇ ਬੈਂਕ ਦੀ ਨੇ, ਰਿਟਾਇਰਮੈਂਟ ਦੀ ਇਹ ਸਾਰੀ ਐਲਬਮ। ਇਹਦੇ ਵਿੱਚ ਆਪਣੀਆਂ ਹੋਰ ਵੀ ਪਿੱਕਾਂ ਹੈਗੀਆਂ ਨੇ, ਪਰ ਉਹ ਇਹ ਸਾਰੀ ਐਲਬਮ ਜਿਹੜੀ ਰਿਟਾਇਰਮੈਂਟ ਦੀ ਸੀਗੀ, ਇਹਦੇ ਵਿੱਚੋਂ ਕੁਛ ਨਾ ਹੋ ਗਈਆਂ। ਆਹ ਦੇਖੋ, ਮੈਂ ਤਾਂ ਇਹਨਾਂ ਚੋਂ ਕਾ ਕਈਆਂ ਨੂੰ ਭੁੱਲ ਵੀ। ਆਹ ਤਾਂ ਮੱਗਰ ਆ ਹਨਾ, ਇਹੀ ਹੈ ਨਾ ਜਿਹਦੇ ਦੋ ਮੁੰਡੇ ਕਹਿੰਦੇ ਸੀ ਰਿਸ਼ਤਾ ਕਰਵਾਓ ਹਨਾ।
ਹੂੰ ਹੂੰ ਹੂੰ
ਆਹ ਚਾਚਾ ਜੀ ਨੇ ਸਾਡੇ।
ਹੂੰ।
ਇਹ ਕੌਣ ਸੀਗੇ? ਇਹ ਗਨਮੈਨ ਸੀਗੇ ਕੀ ਨਾਰ ਸਿੰਘ ਤੇ ਕੀ ਦੀ ਨਾ ਨਾਰ ਸਿੰਘ ਹਨਾ।
ਹੂੰ। ਨਾਰ ਸਿੰਘ।
ਆਹ ਮੈਨੇਜਰ ਆ ਗਏ। ਆਹ
ਹੂੰ, ਇਹ ਮੈਨੇਜਰ ਇਹ ਹੈ।
ਮੈਨੇਜਰ ਇਹ ਆ, ਇਹ
ਹੂੰ, ਇਹ ਕੈਸ਼ੀਅਰ ਸੀ।
ਇਹ ਕੈਸ਼ੀਅਰ ਸੀ ਉਸ ਟਾਈਮ, ਉਹ ਨਹੀਂ ਸੀ ਕੁਲਵੀਰ ਅੰਕਲ।
ਹੂੰ ਹੂੰ ਨਾ ਉਹ ਦੂਆ।
ਅੱਛਾ, ਹਾਂ ਚਾਚਾ ਜੀ ਵੀ ਸਾਡੇ, ਇਹਨਾਂ ਦੀ ਡੈਥ ਹੋ ਗਈ, ਮਿਸਿੰਗ ਨੇ ਕਈ ਇਹਨਾਂ ਵਿੱਚੋਂ।
ਹੂੰ
ਹਾਂ ਦੇਖੋ, ਲੱਭੋ ਇੱਥੇ ਮੈਂ ਕਿੱਥੇ ਆ ਆ। ਫਲੈਸ਼ ਬੰਦ ਕਰਾਣਾ ਪਹਿਲਾਂ। ਆਹ ਦੇਖੋ ਫਲੈਸ਼, ਫਿਰ ਇੱਥੇ ਐਂ ਆ ਹਨਾ। ਆਹ ਦੇਖੋ, ਮੈਂ ਆ ਸੀ, ਆ ਸੀ, ਕਿਵੇਂ ਪਤਲੀ ਹੁੰਦੀ ਸੀ ਮੈਂ ਤਾਂ ਬਹੁਤ ਉਦੋਂ। ਆਹ ਦੇਖੋ, ਆਹ ਸੀਗਾ ਸਨੀ,
ਹੂੰ।
ਸਨੀ ਦਾ ਦੇਖੋ। ਹਾਂ ਪਾਪਾ ਜੀ, ਮੇਰੇ ਪਾਪਾ ਜੀ ਪਿੰਡ ਵਾਲੇ। ਆਹ ਦੇਖੋ ਕਲੇਰ ਸਾਹਿਬ ਕਿੰਨੇ ਪਤਲੇ ਸੀ। ਕੁਲਵੀਰ ਅੰਕਲ ਦੀ ਉਰੇ ਤੇ ਆਏ ਤੇ ਉਹ ਨਹੀਂ, ਉਹਦੀ ਸੀ, ਪਾਪੇ ਟਾਈਮ ਹੀ ਸੀ ਕੁਲਵੀਰ ਤਾਂ।
ਇਹ ਤੋਂ ਬਾਅਦ। ਨਹੀਂ ਨਹੀਂ, ਉਹ ਨਹੀਂ ਹੈਗਾ ਜੀ।
ਆਹ ਦੇਖੋ ਜੀ ਕਲੇਰ ਸਾਹਿਬ ਇੱਥੇ, ਮੈਂ ਦੇਖੋ ਕਿੰਨੀ ਪਤਲੀ ਆ, ਬਹੁਤ ਪਤਲੀ ਸੀ। ਆਹ ਦੇਖੋ, ਬਹੁਤ ਜ਼ਿਆਦਾ ਪਤਲੀ ਸੀ ਮੈਂ ਤਾਂ ਇੱਥੇ। ਆਹ ਦੇਖੋ, ਪਿੰਦਰ ਹੋਣ ਵਾਲਾ ਸੀ ਇੱਥੇ, ਮੈਨੂੰ ਸੀਗਾ ਇੱਥੇ ਛੇ ਮੰਥ। ਆਹ ਦੇਖੋ, ਮੇਰੀ ਮੇਰੀ ਗਰਦ ਹਾਂ ਗਰਦਨ ਹਮੇਸ਼ਾ ਟੇਢੀ ਹੁੰਦੀ ਹੈ। ਆਹ ਦੇਖੋ, ਇੰਨੇ ਨੀਵੇਂ ਨੀਵੇਂ ਸੂਟ ਹੁੰਦੇ ਸੀਗੇ ਉਦੋਂ ਪਾਏ ਹੋਏ। ਆਹ ਦੇਖੋ ਕਿੰਨੇ ਨੀਵੇਂ ਨੀਵੇਂ ਹੁੰਦੇ ਸੀ ਸੂਟ। ਆਹ ਦੇਖੋ, ਦੇਖੋ ਮੰਮੀ, ਚਾਚੀ ਸੱਸ। ਆਹ ਦੇਖੋ, ਆਹ ਸਾਡੇ ਚਾਚਾ ਜੀ ਨੇ ਜਿਨ੍ਹਾਂ ਦੀ ਡੈਥ ਹੋ ਗਈ। ਆਹ ਦੇਖੋ ਪਲੇਸ। ਹਾਂ ਕੀ ਹੱਥ ਫੜਦੇ ਸੀ।
ਹੂੰ।
ਆਹ ਦੇਖੋ ਜੀ, ਇੱਥੇ ਪਿੰਦਰ ਹੋ ਗਿਆ ਸੀਗਾ, ਕਿੰਨੇ ਦਿਨਾਂ ਦਾ ਸੀ? ਪੰਜ ਦਿਨਾਂ ਦਾ। ਆਹ ਦੇਖੋ, ਇੱਥੇ ਪੰਜ ਦਿਨਾਂ ਦਾ ਹੋ ਗਿਆ ਸੀ ਪਿੰਦਰ। ਆਹ ਦੇਖੋ ਇੱਥੇ, ਆਹ ਦੇਖੋ ਸਾਰਿਆਂ ਨੇ ਚੱਕ ਚੱਕ ਕੇ। ਆਹ ਦੇਖੋ ਸਨੀ ਕੋਲ ਖੜਾ ਸੀ ਨੀਚੇ। ਆਹ ਕਮਲ ਆ ਜੀ, ਕਮਲ, ਕਮਲੀ। ਆਹ ਐਡੀ ਕੁ ਸੀਗੀ ਕਮਲ ਉਦੋਂ। ਆਹ ਦੇਖੋ, ਆਹ ਦੇਖੋ, ਆਹ ਦੇਖੋ ਸਨੀ ਕਿਵੇਂ ਖੜਾ।
ਆਹ ਬੱਗਾ ਬੱਗ ਕਿਹੜਾ ਹੈ ਬੱਗਾ? ਆਹ ਗੋਰਾ ਗੋਰਾ।
ਗੋਰਾ ਹੈਗਾ, ਗੋਰਾ, ਗੋਰੇ ਨੇ ਚੱਕਿਆ ਹੋਇਆ ਪਿੰਦਰ ਨੂੰ। ਆ ਸਨੀ ਕੋਲ ਖੜਾ, ਦੇਖੋ ਫੋਟੋ ਕਿੰਨਾ ਸੀਗਾ ਚਾਅ ਹੋਣਾ ਖਿਚਾਉਣ ਦਾ। ਆ ਸਾਡੀ ਗਵਾਂਢੀ ਨੇ ਨੂੰਹ ਸੱਸ।
ਆਹ ਦੇਖੋ, ਮੈਂ ਪਫ ਕਰਦੀ ਹੁੰਦੀ ਸੀ ਪਹਿਲਾਂ, ਦੇਖੋ ਇਸ ਤਰ੍ਹਾਂ। ਆ ਮੁਰਕੀ ਵੀ ਪਾਈ ਹੋਈ ਸੀ ਮੈਂ। ਤੁਸੀਂ ਆਹ ਸਭ ਬੱਚਾ, ਆਹ ਦੇਖੋ ਪਿੰਦਰ ਛੋਟਾ ਹੁੰਦਾ।
ਹਾਂ।
ਮੈਂ ਇੱਥੇ ਇੰਨੀ ਕਾਲੀ ਹੋ ਗਈ ਸੀ ਨਾ ਜਦੋਂ ਇੱਧਰਲੇ ਘਰ ਆਏ ਸੀ ਆਪਾਂ, ਬਹੁਤ ਰੰਗ ਆ ਸਨੀ ਦਾ ਉਹ ਸੀਗਾ ਬਰਥਡੇ ਇੱਥੇ। ਆਹ ਦੇਖੋ, ਮੈਂ ਇੰਨੀ ਪਤਲੀ ਸੀ। ਇਹ ਯਾਦਾਂ ਹੀ ਹੁੰਦੀਆਂ ਨੇ ਹਨਾ, ਜਿਹੜੀਆਂ ਚ ਕੈਚ ਹੋ ਕੇ ਰਹਿ ਜਾਂਦੀਆਂ ਨੇ। ਬੰਦਾ ਕਦੋਂ ਵੀ ਮਨ ਕਰਦਾ ਦੇਖ ਲੈਂਦਾ, ਹੱਸ ਲੈਂਦਾ ਯਾਦਾਂ ਕਰਕੇ, ਕੋਈ ਰੋ ਲੈਂਦਾ ਹੋਣਾ ਨਾ। ਦੇਖੋ ਇੱਥੇ ਸਨੀ ਦਾ ਸੀਗਾ ਬਰਥਡੇ ਮਨਾ ਰਹੇ ਸੀ ਭਾਈ ਇੱਧਰਲੇ ਘਰ ਦੀ ਸੰਦੀਪ।
ਹੂੰ, ਦਰਸ਼ਨ ਦਾ ਮੁੰਡਾ ਗਿਆ ਹੈ। ਹੂੰ।
ਹਮ, ਉਹ ਛੋਟਾ ਹੁੰਦਾ ਤਾਂ ਫਿਰ ਐਂ ਸੀ ਨਾ, ਉਹਦੇ ਜੂੜਾ ਸੀ ਨਾ। ਆਹ ਦੇਖੋ ਪੂਰੀ ਫੈਮਿਲੀ। ਆਹ ਦੇਖੋ, ਹਾਂ ਨੀ ਪਿੰਦਰ ਦੇਖੋ ਨਿੱਕਾ ਜਿਹਾ ਕਿੰਨਾ ਕਿਵੇਂ ਲੱਗਦਾ ਸੀ। ਆਹ ਦੇਖੋ ਇੱਥੇ ਪਿੰਦਰ ਦਾ ਬਰਥਡੇ ਸੀਗਾ। ਜੀਭ ਦੇਖੀ ਐਂ ਗਈ ਬੈਠਾ। ਉਦੋਂ ਆਪਾਂ ਨੂੰ ਕੇਕ ਨਹੀਂ ਮਿਲਿਆ ਸੀਗਾ, ਉਹ ਲਿਆਂਦਾ ਸੀ ਮਿਲਕ ਕੇਕ ਹਨਾ। ਹੂੰ, ਕਹਿੰਦਾ ਕੱਟਣਾ। ਆ ਦੇਖੋ ਇੱਕ ਚੱਕਦਾ ਸੀਗਾ ਵੀ ਮੈਂ ਕੱਟਾਂ। ਹੂੰ, ਕਰੇਜ ਜਿਹਾ। ਆਹ ਦੇਖੋ ਕੇਕ ਕੱਟਦਾ। ਚੂੜੀਆਂ ਮੈਂ ਕਿੰਨੀਆਂ ਪਾਈਆਂ ਹੋਈਆਂ ਨੇ, ਪਹਿਲਾਂ ਮੈਂ ਪਾ ਲੈਂਦੀ ਸੀ ਨਾ, ਹੁਣ ਨਹੀਂ ਪਾਈਆਂ। ਆਹ ਦੇਖੋ, ਹਾਂ ਇਹ ਸੋਹਣੀ ਆਈ ਆ।
ਇਹਦਾ ਉੱਠ ਸੋਹਣੀ ਹੈ ਜੀ।
ਦੇਖੋ ਤੁਸੀਂ ਵੀ ਵਧੀਆ ਲੱਗਦੇ ਹੋ। ਮੈਂ ਪਾਇਆ ਸੀ ਰੈੱਡ ਕਲਰ ਦਾ ਸੂਟ। ਇੱਥੇ ਰੰਗ ਠੀਕ ਹੋ ਗਿਆ ਸੀ ਮੇਰਾ, ਪਹਿਲਾਂ ਵਾਲਾ ਕਾਲਾ ਹੁੰਦਾ ਸੀ, ਹੋ ਗਿਆ ਸੀ ਇੱਕ ਵਾਰ ਜਦੋਂ ਆਏ ਆਏ ਇੱਧਰਲੇ ਘਰ।
ਹੂੰ।
ਆ ਦੇਖੋ ਜਵੈਲਰੀ ਵੀ ਫੁੱਲ ਪਾਈ ਹੋਈ ਹੈ, ਮੈਂ ਫੁੱਲ ਜਵੈਲਰੀ ਪਾਈ ਹੋਈ ਹੈ। ਦੇਖੋ ਮੈਂ ਇੱਥੇ ਝੂਲੀਆਂ ਵਾਲੇ ਕਾਂਟੇ ਨਾਲ ਪਾਇਆ ਹੋਇਆ ਹਾਰ, ਚੂੜੀਆਂ। ਉਦੋਂ ਇਹ ਨਹੀਂ ਹੁੰਦਾ ਸੀ ਵੀ ਨਾਲ ਦੀਆਂ ਜਾਂ ਹਨਾ, ਜਿਵੇਂ ਜਵੈਲ ਉਹੀ ਜੱਚ ਜਾਂਦੀ ਸੀ ਅੱਗੇ। ਆਹ ਦੇਖੋ ਆਹ ਮੇਰਾ ਛੋਟਾ ਭਰਾ, ਆਪਣੇ ਗੁਆਂਢੀ ਨੇ ਸਾਰੇ, ਕਲੇਰ ਸਾਹਿਬ ਦੇ ਦੋਸਤ।
ਗੱਡੀ ਤਿਆਰ ਕਰੀ।
ਆਹ ਦੇਖੋ ਜਿਹੜੀ ਸਾਈਡ ਆਪਣੇ ਹੁਣ ਸਾਈਡ ਆ ਨਾ, ਉਹ ਸਾਈਡ ਪਹਿਲਾਂ ਓਪਨ ਸੀ ਐਵੇਂ, ਇੱਧਰ ਓਟਾ ਸੀਗਾ। ਆਹ ਦੇਖੋ ਆਹ ਓਟਾ ਸੀਗਾ ਉਹ ਪੂਰੇ। ਉਦੋਂ ਮੈਂ ਗਮਲੇ ਗੁਮਲੇ ਵਧੀਆ ਸੀ, ਘਾਹ ਵੀ ਆਹ ਘਾਹ ਨਹੀਂ ਸਾਈਡਾਂ ਤੇ ਉਹ ਲਾਇਆ ਹੋਇਆ ਸੀ ਇੱਧਰ ਆਪਾਂ ਨੇ। ਇਹਦੇ ਗੱਡੀ ਦੇ ਇੱਧਰ ਮੂਹਰੇ ਰਹਿ ਗਏ ਹਨਾ, ਬਹੁਤ ਪੌਦੇ ਸੀ ਜਿਹੜੇ ਲੱਗੇ ਹੋਏ। ਆਹ ਦੇਖੋ ਕਿਵੇਂ ਖੜੇ ਨੇ ਦੋਨੇ ਭਾਈ। ਉਦਣ ਸ਼ਾਇਦ ਹੋਲੀ ਸੀਗੀ, ਹੋਲੀ ਸੀ ਉਦਣ ਪੰਦਰਾਂ ਮਾਰਚ ਨੂੰ ਪਿੰਦਰ ਦਾ ਬਰਥਡੇ ਤੇ, ਜਦੋਂ ਸਨੀ ਹੋਲੀ ਖੇਡ ਰਿਹਾ ਸੀ। ਆ ਦੇਖੋ ਹੋਲੀ ਖੇਡਦਾ ਖੇਡਦਾ ਮੂੰਹ ਤਾਂ ਇਹ ਵੀ ਤਾਂ ਐਂ ਚੱਕ ਕੇ ਰੱਖਦਾ ਹੁੰਦਾ ਸੀ ਹਨਾ। ਆਹ ਦੇਖੋ ਇੱਥੇ ਹੋਲੀ ਖੇਡ ਰਹੇ ਸੀ, ਹੋਲੀ ਖੇਡਣ 'ਚ ਮਸਤ ਸੀਗਾ।
ਹਾਂ, ਇਹ ਵੀ ਮਿਸਿੰਗ ਨੇ, ਕਲੇਰ ਸਾਹਿਬ ਦੇ ਦੋਸਤ ਨੇ, ਇਹਨਾਂ ਦੀ ਵੀ ਡੈਥ ਹੋ ਗਈ ਹੈ, ਵਾਈਫ ਨੇ ਉਹਨਾਂ ਦੇ, ਦੋਨੋਂ ਬੱਚੇ ਨੇਗੇ।
ਗੋਰਾ ਖੜਾ।
ਕਿੱਥੇ? ਹਾਂ, ਆ ਵੀ ਸਟੂਡੀਓ, ਗੋਰਾ ਸਟੂਡੀਓ, ਇਹ ਫੋਟੋਗ੍ਰਾਫਰ ਸੀਗਾ। ਜ਼ਿਆਦਾਤਰ ਇਹੀ ਆਉਂਦਾ ਹੁੰਦਾ ਸੀ ਸਾਡੇ ਫੋਟੋਆਂ ਖਿੱਚਣ, ਜਦੋਂ ਵੀ ਕੋਈ ਵੀ ਛੋਟਾ ਮੋਟਾ ਫੰਕਸ਼ਨ ਹੁੰਦਾ ਸੀ ਨਾ, ਤਾਂ ਇਹਨੂੰ ਬਾਈ ਨੂੰ ਹੀ ਬੁਲਾਉਂਦੇ ਹੁੰਦੇ ਸੀ ਆਪਾਂ ਘਰ। ਆਹ ਦੇਖੋ ਮੈਂ ਪਤਲੀ ਜੀ। ਆਹ ਦੇਖੋ ਦੋਸਤ ਦੋਸਤ ਦੋਨੇ।
ਆ ਕਿਹੜਾ ਜਵਾਕ ਇਹਦਾ?
ਇਹ ਕਹਿੰਦਾ ਹੁੰਦਾ ਸੁਖਮਨ ਫਲੇੜੇ ਵਾਲਾ, ਇਹ ਕਹਿੰਦਾ ਹੁੰਦਾ ਸੀ ਪਟਿਆਲੇ ਵਾਲਾ ਭਿੰਦਰੀ।
ਅੱਛਾ ਅੱਛਾ
ਇਹਨੂੰ ਅਸੀਂ ਪਟਿਆਲੇ ਸ਼ਾਪਿੰਗ ਕਰਨ ਜਾਂਦੇ ਹੁੰਦੇ, ਪਟਿਆਲੇ ਵਾਲਾ ਭਿੰਦਰੀ ਕਹਿੰਦਾ ਹੁੰਦਾ ਸੀ। ਆਹ ਦੇਖੋ ਬੱਚਾ ਪਾਰਟੀ।
ਇਹ ਫੋਟੋ ਕਰਾਉਣ ਵਾਲੀ ਵੱਡੀ ਕਹੀ ਆ ਫੋਟੋ
ਹੂੰ, ਕਰਵਾਵਾਂਗੇ। ਆਹ ਦੇਖੋ ਕਲੇਰ ਸਾਹਿਬ, ਮੈਂ
ਸਾਨੀ ਆ ਕਰਾ ਲਈ।
ਉਂਗਲ ਤਾਂ ਇਹਦੇ ਮੂੰਹ 'ਚ ਰੱਖਣੀ ਅਸੀਂ, ਕਿਵੇਂ ਰੁੱਸਿਆ ਜਿਹਾ ਬੈਠਾ। ਆਹ ਸਨੀ ਦੇਖੋ, ਹੋਲੀ ਖੇਡ ਖੇਡ ਕੇ ਆਇਆ ਹੋਇਆ ਪਿਆ ਸੀ। ਆਹ ਦੇਖੋ ਇਹ ਕੇਕ ਉਲਟਾ ਲੱਗੇ ਹੋਈਆਂ ਨੇ ਹਨਾ। ਆਹ ਦੇਖੋ, ਤੁਸੀਂ ਤਾਂ ਇਹਨੂੰ ਉੱਪਰ ਹੀ ਜੇ ਟੰਗ ਲੈਂਦੇ ਸੀ ਨਾ ਚੱਕ ਕੇ। ਆਹ ਦੇਖੋ, ਇਹ ਮੇਰਾ ਭਰਾ ਕਲੇਰ ਸਾਹਿਬ, ਆ ਇਹਨਾਂ ਦੇ ਦੋਸਤ ਨੇਗੇ। ਆਹ ਦੇਖੋ, ਸਾਡਾ ਇਹੀ ਘਰ ਪਹਿਲਾਂ ਇਸ ਤਰ੍ਹਾਂ ਦਿਸਦਾ ਹੁੰਦਾ ਸੀਗਾ, ਕੋਈ ਕਰਟਨ ਵਗੈਰਾ ਨਹੀਂ ਲੱਗੇ ਹੋਏ ਸੀਗੇ। ਆਹ ਦੇਖੋ, ਆਹ ਦੇਖੋ ਮੈਂ ਕਿਵੇਂ ਦੀ ਲੱਗਦੀ ਇੱਥੇ ਦੇਖ ਕੇ ਐਂ ਜਿਹਾ ਹੁੰਦਾ ਨਾ ਹੁਣ ਤਾਂ ਵੀ ਕਿੰਨਾ ਚੇਂਜ ਹੋ ਗਿਆ, ਕਿਵੇਂ ਜੇ ਲੱਗਦੀ ਆ ਮੈਂ।
ਐਸਾ ਵਾਲੇ ਖੜੇ ਨੇ ਮਿੱਠੂ ਹੋਰੀ ਐਸਾ ਵਾਲੇ।
ਹਾਂ, ਇਹ ਤਾਂ ਵਿਆਹ ਦੀ ਹੈ ਨਾ, ਇਹ ਵਿੱਚ ਲੱਗ ਗਈ ਵਿਆਹ ਵਾਲੀ, ਕਈ ਮਿਕਸ ਜਿਹੀਆਂ ਹੋ ਰਹੀਆਂ ਨੇ ਨਾ,
ਹੂੰ ਹੂੰ।
ਮਿਕਸ ਜਿਹੀਆਂ ਹੋ ਰਹੀਆਂ ਨੇ। ਦੇਖੋ ਵਿਆਹ ਵੇਲੇ ਕਲੇਰ ਸਾਹਿਬ ਇਹੋ ਜਿਹੇ ਹੁੰਦੇ ਸੀ।
ਆ ਮਿੱਠੂ ਮਿੱਠੂ
ਇਸ ਤੋਂ ਇਹ ਇਹਨਾਂ ਦੇ ਨਾਨਕੇ ਸਾਈਡ ਤੋਂ ਸਾਰੀ ਫੈਮਿਲੀ ਆ ਵਿੱਚ ਸਾਰੀ ਨਹੀਂ, ਮਤਲਬ ਕਿ ਇਹ ਵਾਲੇ ਹੋ ਗਏ, ਇਹ ਪਿੱਛੇ ਖੜੇ ਨੇ, ਆ ਸਾਡੇ ਮਾਮਾ ਜੀ ਦੇ ਆ ਵੀ, ਇਹ ਕੌਣ ਨੇ?
ਆ ਬੁੱਧੂ ਖੜਾ ਥੱਲੇ। ਜੂਪਾ।
ਇਹ ਵੀ ਸਤੌਜ ਤੋਂ ਹੀ ਨੇ ਹਨਾ।
ਹੂੰ
ਹੂੰ, ਆਹ ਕਾਲਾ ਨਹੀਂ ਹੈਗਾ ਸੁੱਖਿਆ ਵਾਲਾ ਕਿ ਜਾਗਰ ਕਾ ਕਾਲਾ ਤਾਂ ਛੋਟਾ ਹੁੰਦਾ ਹੋਣਾ ਬਹੁਤ ਉਦੋਂ।
ਹੂੰ। ਪਤਾ ਨਹੀਂ ਕਿਹੜਾ ਸੀ।
ਨਹੀਂ, ਇਹ ਤਾਂ ਸੁੱਖਿਆ ਤੋਂ ਹੀ। ਆਹ ਦੇਖੋ ਦੋਨੇ ਭਰਾਵਾਂ ਦੇ ਤੁਹਾਨੂੰ ਦਿਖਾਉਣੇ ਪਿੱਕ। ਆਹ ਦੇਖੋ, ਇਹ ਉਧਰਲੇ ਘਰ ਸੀਗਾ ਪਿੰਦਰ ਦਾ ਬਰਥਡੇ ਉਦੋਂ। ਮੈਨੂੰ ਬੜਾ ਸ਼ੌਂਕ ਸੀ ਇਹਦਾ ਵੀ ਜੂੜਾ ਰੱਖਾਂ ਮੈਂ, ਤੁਹਾਨੂੰ ਕਿਹਾ ਵੀ ਹੈ ਨਾ ਇੱਕ ਦੋ ਵੀਡੀਓ 'ਚ। ਆਹ ਦੇਖੋ ਇਸ ਤਰ੍ਹਾਂ ਇਹਦੇ ਜੂੜਾ ਹੁੰਦਾ ਸੀਗਾ, ਮੈਨੂੰ ਬੜਾ ਸ਼ੌਂਕ ਹੁੰਦਾ ਸੀ ਵੀ ਜੂੜਾ ਬਣਾਵਾਂ। ਕਿਵੇਂ ਬੈਠਾ ਗੋਲੂ ਜਿਹਾ ਹੋਇਆ। ਆਹ ਦੇਖੋ ਸਨੀ, ਐਨਕਾਂ ਦਾ ਦੇਖ, ਐ ਮੂੰਹ ਚੱਕ ਰੱਖਿਆ ਤਾਂ। ਚਲੋ ਦੂਜੇ ਪਾਸੇ ਆਹ ਦੇਖੋ ਤੁਹਾਡੀ ਦੀਦੀ। ਇੱਥੇ ਦੇਖੋ ਮੇਰੇ ਕਾਫੀ ਜ਼ਿਆਦਾ ਕਿਸੇ ਹੋਰ ਪਿੱਕ 'ਚ ਤਾਂ ਸੇ ਦੇਖੋ ਇਸ ਤਰ੍ਹਾਂ ਮੇਰੇ ਨਾ ਕਾਫੀ ਇੱਕ ਵਾਰ ਦਾਗ ਪੈ ਗਏ ਸੀਗੇ ਫੇਸ 'ਤੇ, ਕਾਲੇ ਕਾਲੇ ਬਹੁਤ ਜ਼ਿਆਦਾ ਇਸ ਤਰ੍ਹਾਂ। ਆਹ ਦੇਖ ਸਕਦੇ ਹੋ ਤੁਸੀਂ, ਇੰਨਾ ਖਰਾਬ ਹੋ ਗਿਆ ਸੀ ਇੱਕ ਵਾਰ ਮੇਰਾ ਫੇਸ। ਆਹ ਦੇਖੋ ਪਿੰਦਰ ਦੇ ਹੋਣ ਤੋਂ ਬਾਅਦ। ਆਹ ਗੋਲਡ ਈਅਰਿੰਗਸ ਮੈਨੂੰ ਬਹੁਤ ਪਸੰਦ ਸੀਗੇ ਆਹ, ਤੇ ਆਹ ਸੂਟ ਵੀ ਬਹੁਤ ਪਸੰਦ ਸੀ ਮੈਨੂੰ ਯੈਲੋ ਕਲਰ ਦਾ, ਬਹੁਤ ਹੰਡਾਇਆ ਇਹ ਮੈਂ। ਆਹ ਦੇਖੋ ਇੱਧਰ ਫਿਰ ਦੋਨਾਂ ਨੂੰ ਆਹ ਦੇਖੋ, ਸਨੀ ਦੀ ਨੱਕ ਤੇ ਮੱਖੀ ਬੈਠੀ ਆਈ, ਫੋਟੋ ਖਿੱਚਦੀ। ਆਹ ਦੇਖੋ, ਆਹ ਤਾਂ ਦੇਖੋ, ਐਨਕਾਂ ਹੀ ਲਾਈਆਂ ਹੈਗੀਆਂ ਸ਼ੌਕੀਨ ਬੰਦੇ ਨੇ ਵੀ ਐਨਕਾਂ ਲਾਈਆਂ ਹੋਣ। ਆਹ ਦੇਖੋ, ਇੱਥੇ ਦੋਨੇ ਅਸੀਂ ਦੋਨੇ, ਮੈਂ ਇਸ ਤਰ੍ਹਾਂ ਹੋ ਗਈ ਸੀ ਫਿਰ ਜਦੋਂ ਪਿੰਦਰ ਐਡਾ ਕੁ ਹੋ ਗਿਆ ਸੀ, ਇੱਥੇ ਹੋਊਗਾ ਇਹ ਸੱਤ ਅੱਠ ਸਾਲ ਦਾ, ਉਦੋਂ ਮੈਂ ਇਸ ਤਰ੍ਹਾਂ ਹੋ ਗਈ ਸੀ। ਆ ਦੇਖੋ, ਬੰਦਾ ਹਨਾ ਟਾਈਮ ਟਾਈਮ ਨਾਲ ਚੇਂਜ ਹੁੰਦਾ ਰਹਿੰਦਾ, ਜਿਵੇਂ ਹੁਣ ਇਦੋਂ ਅੱਗੇ ਆਪਾਂ ਹੋਰ ਵੀ ਉਹ ਹੁੰਦੇ ਜਾਵਾਂਗੇ ਜਦੋਂ ਉਮਰ ਵੱਧਦੀ ਜਾਊਗੀ। ਦੇਖੋ, ਇੱਥੇ ਮੈਂ ਇਸ ਤਰ੍ਹਾਂ ਲੱਗਦੀ ਸੀ। ਆਹ ਦੇਖੋ, ਇੱਥੇ ਲਾਈ ਹੋਈ ਹੈ ਮੈਂ ਸਾੜੀ। ਦੇਖੋ, ਸਾੜੀ 'ਚ ਕੱਦ ਕਿੰਨਾ ਲੰਮਾ ਲੱਗਦਾ ਹੁੰਦਾ ਨਾ। ਆਹ ਦੇਖੋ, ਪਰ ਮੇਰੀ ਗਰਦਨ ਹਮੇਸ਼ਾ ਟੇਢੀ। ਪਫ ਤਾਂ ਮੈਂ ਪਿੰਦਰ ਹੋਣ ਤੋਂ ਕਾਫੀ ਸਾਲ ਬਾਅਦ ਛੱਡਿਆ, ਪਹਿਲਾਂ ਮੈਂ ਪਫ ਕਰਦੀ ਹੁੰਦੀ ਸੀ। ਦੇਖੋ ਪਿੰਦਰ, ਆ ਵੀ ਵਿੱਚ ਮਿਕਸ ਅਪ ਹੋ ਰਹੀਆਂ ਨੇ। ਆਹ ਆਪਾਂ ਵੈਸੇ ਹੀ ਖਿਚਾਈ ਸੀ ਘਰ ਹੈ ਨਾ, ਉਹ ਦੂਜੀ ਬਣਾਉਣ ਦੇ ਲਈ। ਹਾਂ ਦੇਖੋ, ਇੱਥੇ ਰੋ ਰਿਹਾ ਸੀਗਾ ਪੂਰਾ। ਤੁਸੀਂ ਇੱਥੇ ਤੁਹਾਡੇ ਤਾਂ ਆਹ ਪੂਰੀ ਉਹ ਸੀਗੀ, ਬਲੈਕ ਸੀ ਤੁਹਾਡੇ ਹਨਾ ਹੇਅਰ। ਮੈਂ ਦੇਖੋ ਇੱਥੇ ਕਿਵੇਂ। ਆਹ ਦੇਖੋ ਸਨੀ, ਇਹ ਮੇਰੀ ਨਣਦ ਦੀ ਬੇਟੀ ਹੈ ਜੀ ਬਰਨਾਲੇ ਤੋਂ। ਇਹ ਸਨੀ ਹੈ, ਦੇਖੋ ਸਨੀ ਦੇ ਵੀ ਜੂੜਾ ਉਦਾਂ ਹੀ ਕਰਿਆ ਹੋਇਆ ਜੂੜਾ ਜਿਵੇਂ ਪਿੰਦਰ ਦਾ ਬਣਾਇਆ ਹੋਇਆ ਸੀਗਾ। ਆਹ ਸਾਡੇ ਪਾਪਾ ਜੀ ਨੇ ਜੀ। ਦੇਖੋ, ਇਹ ਸ਼ਾਇਦ ਰਿਟਾਇਰਮੈਂਟ ਵੇਲੇ ਦੀ ਹੋਈ ਆ, ਰਿਟਾਇਰਮੈਂਟ ਵੇਲੇ ਦੀ ਹੋਈ ਹੈ, ਉਹਨਾਂ ਦੇ ਘਰੇ ਖਿਚਾਈ ਹੋਈ ਆ।
ਰਿਟਾਇਰਮੈਂਟ ਵੇਲੇ।
ਦੇਖੋ, ਇੱਥੇ ਵੀ ਬੱਚੇ ਨੇਗੇ। ਤੇ ਆਹ ਦੇਖੋ, ਮੇਰੀ ਕੁਵਾਰੀ ਹੁੰਦੀ ਦੀ ਆਹ। ਆਹ ਦੇਖੋ, ਘਰੇ ਕੈਮਰਾ ਸੀਗਾ। ਚਲੋ ਜੀ, ਇਹੀ ਸੀਗੇ, ਹੋਰ ਵੀ ਹੈਗੀਆਂ ਨੇ ਐਲਬਮਸ ਤਾਂ, ਪਰ ਫਿਰ ਕਾਫੀ ਵੱਡਾ ਵੀਡੀਓ ਹੋ ਜਾਣਾ ਹਨਾ। ਮੈਂ ਕਿਹਾ ਚਲੋ ਅੱਜ ਤੁਹਾਡੇ ਨਾਲ ਆਪਣੀ ਯਾਦਾਂ ਨੇ ਜੇ ਸ਼ੇਅਰ ਕਰ ਲਈ, ਨਾਲੇ ਅਸੀਂ ਆਪਣੀਆਂ ਯਾਦਾਂ ਤਾਜ਼ੀਆਂ ਕਰ ਲਾਂਗੇ ਨਾਲ ਤੁਹਾਡੇ ਨਾਲ।
ਲਓ ਜੀ, ਇਹ ਐਲਬਮ।
ਆਪਾਂ ਪੂਰੀ ਦੇਖ ਲਈ ਤੇ ਹੋਰ ਵੀ ਨੇਗੀਆਂ, ਉਹ ਕਿਸੇ ਦਿਨ ਹੋਰ ਦੇਖਾਂਗੇ ਹਨਾ। ਉਹਦੇ 'ਚ ਕਾਫੀ ਪੁਰਾਣੀਆਂ ਫੋਟੋਆਂ ਨੇ, ਇਹ ਤਾਂ ਚਲੋ ਫਿਰ ਵੀ ਹੈਗੀਆਂ ਨੇ, ਇਹ ਵੀ ਹੈਗੀਆਂ ਨੇਗੀਆਂ ਵਿੱਚ, ਇਹਦੇ ਵਿੱਚ ਪੰਦਰਾਂ ਸਾਲ ਦੀਆਂ ਨੇ, ਵਿੱਚ ਇਹਦੇ ਵਿੱਚ ਪੂਰੇ ਐਂ ਹਿਸਾਬ ਲਾ ਲਓ ਵੀ ਤੁਸੀਂ ਵੀਹ ਇੱਕੀ ਸਾਲ ਦੀਆਂ ਨੇ ਹਨਾ। ਯਾਦਾਂ ਹੀ ਹੁੰਦੀਆਂ ਨੇ, ਯਾਦਾਂ ਹੀ ਰਹਿ ਜਾਂਦੀਆਂ ਨੇ, ਕਦੇ ਕਦੇ ਮਨ ਕਰਦਾ ਵੀ ਦੇਖੀਏ। ਅੱਜ ਮੈਨੂੰ ਇਹੀ ਹੋ ਰਿਹਾ ਸੀ, ਮੈਂ ਕਿਹਾ ਰੂਟੀਨ ਬਲੌਗ ਦੇਖ ਕੇ ਵੀ ਤੁਸੀਂ ਅੱਕ ਰਹੇ ਹੋਵੋਗੇ ਹਨਾ, ਕਿਉਂਕਿ ਚਲੋ ਰੂਟੀਨ ਬਲੌਗ ਤਾਂ ਫਿਰ ਇਹੀ ਚੱਲਣਗੇ ਵੀ ਹੁਣ ਇਹੀ ਹੈਗਾ ਵੀ ਆਪਾਂ ਹੋਰ ਕੁਛ ਚੇਂਜ ਨਹੀਂ ਕਰ ਸਕਦੇ ਹਨਾ। ਜਾਣਾ ਆਉਣਾ ਵੀ ਹੁਣ ਆਪਾਂ ਜਾ ਸਕਦੇ ਕਿਤੇ, ਗਰਮੀ ਬਹੁਤ ਜ਼ਿਆਦਾ ਪਰ ਨਹੀਂ ਜਾ ਸਕਦੇ, ਖਰਚੇ ਉਹਦੇ ਲਈ ਕਾਫੀ ਆ ਜਾਂਦੇ ਨੇ ਜੇ ਤਾਂ ਆਪਾਂ ਕਿਤੇ ਘੁੰਮਣ ਜਾਈਏ ਹਨਾ। ਤੇ ਬਾਕੀ ਇਹ ਹੋ ਜਾਂਦਾ ਵੀ ਚਲੋ ਥੋੜ੍ਹਾ ਥੋੜ੍ਹਾ ਜਿਹਾ ਕੰਟੈਂਟ ਚੇਂਜ ਕਰ ਦਿੰਦੇ ਆਂਗੇ, ਅੱਕ ਗਏ ਹੋਵੋਗੇ ਤੁਸੀਂ, ਪਰ ਅੱਕੋ ਚਾਹੇ ਹੁਣ ਤੱਕ ਕੁਛ ਵੀ ਹੋਵੋ, ਤੁਹਾਨੂੰ ਰੂਟੀਨ ਵਲੋਗ ਹੀ ਦੇਖਣੇ ਪੈਣਗੇ।
ਬਸ ਇਹ ਹੋ ਜਾਂਦਾ ਵੀ ਉਹਦੇ ਵਿੱਚ ਤੁਸੀਂ ਹੁਣ ਸਾਨੂੰ ਦੇਖੋਗੇ ਵੀ ਹੁਣ ਅਸੀਂ ਕਿਵੇਂ ਦੇਖਦੇ ਹਾਂ, ਸਾਡੇ ਬੱਚੇ ਵੱਡੇ ਹੁੰਦੇ ਦਿਸਣਗੇ ਹੈ ਨਾ, ਐਂ ਜੇ ਹੋਊਗਾ। ਤੇ ਚਲੋ ਜੀ, ਬਸ ਅੱਜ ਦਾ ਵੀਡੀਓ ਇਹੀ ਸੀਗਾ। ਮੈਂ ਕਿਹਾ ਚਲੋ ਜੀ ਜਾ ਕਰਦਾ ਸੀ, ਮੈਂ ਕਿਹਾ ਦੇਖੋ ਵਾਲ ਵੀ, ਦਾੜੀ ਵੀ ਚਿੱਟੀ ਹੋ ਗਈ ਤੁਹਾਡੀ ਤਾਂ। ਦੇਖ ਲਓ, ਮੇਰਾ ਇੱਕ ਵੀ ਵਾਲ ਨਹੀਂ ਚਿੱਟਾ।
ਉਹ ਦਿੱਤਾ ਹੈ।
ਲੈ ਕਿੱਥੇ ਦਿਖਾ ਦੀ ਨਾ, ਕਿੱਥੇ ਦਿਖਾਓ। ਮੈਂ ਤੁਸੀਂ ਤਾਂ ਬੁੱਢੇ ਹੋ ਗਏ, ਉਹ ਗੱਲ ਹੋ ਗਈ। ਹਾਏ ਰਾਮ ਜੀ, ਮੁਝੇ ਬੁੱਢਾ ਮਿਲ ਗਿਆ। ਦੇਖੋ ਮੇਰੇ ਘਰ ਵਾਲਾ ਬੁੱਢਾ ਹੋ ਗਿਆ, ਚਿੱਟੇ ਵਾਲ ਹੋ ਗਏ।
ਹੂੰ।
ਹਾਂ ਸਹੀ ਮਜ਼ਾਕ ਕਰਦੇ। ਵਾਲ ਤਾਂ ਜਦੋਂ ਆਪਾਂ ਕਲਰ ਵਗੈਰਾ ਲਾ ਲੈਂਦੇ ਆ ਨਾ, ਤਾਂ ਜਿਹੜੇ ਬਲੈਕ ਹੁੰਦੇ ਨੇ ਉਹ ਵੀ ਵਾਈਟ ਹੋ ਜਾਂਦੇ ਨੇਗੇ। ਇਹ ਮੇਰੇ ਨਾਲ ਵੀ ਹੋਇਆ ਹੋਇਆ, ਜੇ ਮੈਂ ਨਾ ਲਾਵਾਂ ਤਾਂ ਫਿਰ ਮੈਂ ਵੀ ਐਵੇਂ ਲੱਗਾ। ਤੇ ਚਲੋ ਜੀ, ਅੱਜ ਦਾ ਵੀਡੀਓ ਸੀਗਾ ਜਿਹੜਾ ਇਹੀ, ਤੇ ਕੱਲ ਦਾ ਆਪਾਂ ਦੇਖਦੇ ਕੋਈ ਨਵਾਂ ਬਲੌਗ ਲੈ ਕੇ ਆਵਾਂਗੇ ਤੁਹਾਡੇ ਨਾਲ, ਨਵਾਂ ਜਾਂ ਜੋ ਵੀ ਸ਼ੇਅਰ ਹੋ, ਰੂਟੀਨ ਸ਼ੇਅਰ ਹੋਊਗਾ, ਤੇ ਕੱਲ ਨੂੰ ਦੇਖਣ ਨੂੰ ਮਿਲੂਗਾ। ਇਸ ਵੀਡੀਓ ਦਾ ਇੱਥੇ ਹੀ ਕਰਦੇ ਆਪਾਂ ਐਂਡ, ਕਿਉਂਕਿ ਕਲੇਰ ਸਾਹਿਬ ਨੇ ਹੁਣ ਫਿਲਮ ਦੇਖਣੀ ਹੈਗੀ। ਇਹਨਾਂ ਨੇ ਲਾਈ ਹੋਈ ਆ ਪੁਰਾਣੀ ਪੰਜਾਬੀ ਮੂਵੀ, ਪਤਾ ਨਹੀਂ ਕਿਹੜੀ ਆ, ਦੇਖੀ ਜਾਂਦੇ ਨੇ ਪਰ ਪਤਾ ਨਹੀਂ। ਤੇ ਚਲੋ ਜੀ, ਤੇ ਆਪਾਂ ਦੇਖਦੇ ਹਾਂ ਹੁਣ ਸ਼ਾਇਦ ਬਦਲਾ ਜੱਟੀ ਦਾ, ਪਤਾ ਨਹੀਂ ਕੁਛ ਕਿਹੜੀ ਲਾਈ ਹੋਈ ਇਹਨਾਂ ਨੇ, ਐਵੇਂ ਕੋਈ ਪਿਕਚਰ ਲਾਈ ਹੋਈ ਹੈਗੀ ਹੈ ਨਾ। ਤੇ ਦੇਖਦੇ ਤੁਹਾਨੂੰ ਦੱਸ ਹੀ ਦਿੰਨੇ ਆਪਾਂ ਹਨਾ। ਇਹ ਹੈਗਾ ਉਹੀ ਆ, ਬਦਲਾ ਜੱਟੀ ਦਾ ਹੀ ਹੈ। ਠੀਕ ਆ ਜੀ, ਮਿਲਦੇ ਆ ਕੱਲ ਨੂੰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਚਲੋ ਜੀ, sat sri akal ਜੀ। ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। ਬਾਏ ਬਾਏ, ਬਾਏ ਬਾਏ ਕਰ ਦੋ। Take care.